ਪੰਜਾਬ ਦੇ ਬਹੁਤ ਸਾਰੇ ਲੀਡਰ ਵੀ ਪੁੱਛ ਸਕਦੇ ਆ। ਆਹ ਤਾਂ ਨਹੀਂ ਹੋ ਸਕਦਾ ਵੀ ਇੱਥੇ ਕਰਪਸ਼ਨ ਦਾ ਟੀਕਾ ਕੋਈ ਹੋਰ ਲੱਗੇ ਪੰਜਾਬ ਦੇ ਅੰਦਰ ਤੇ ਦਿੱਲੀ ਵਾਲਿਆਂ ਦਾ ਟੀਕਾ ਕੋਈ ਹੋਰ ਹੈ। ਜਿਹੜੇ ਵਾਇਰਸ ਦੀ ਬਿਮਾਰੀ ਹੈ ਸਾਹਿਬ ਕਰਪਸ਼ਨ ਵਾਲੀ, ਉਹ ਤਾਂ ਕਿਸੇ ਨੂੰ ਲੱਗ ਸਕਦੀ ਹੈ, ਉਹਦਾ ਇਲਾਜ ਤਾਂ ਉਸ ਨਾਲ ਹੀ ਹੋਣਾ, ਵੈਕਸੀਨ ਨਾਲ ਹੀ ਹੋਣਾ ਸਾਹਿਬ। ਆਹ ਵੈਕਸੀਨ, ਕਿਉਂਕਿ ਚੋਰ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਹੈ ਵੀ ਟਾਈਮ ਹੀ ਜਾ ਰਿਹਾ, ਅੱਜ ਨਹੀਂ ਤਾਂ ਕੱਲ੍ਹ। ਵਿਪਾਸਨਾ ਹਫਤਾ ਕਰ ਲਈ, ਹੋਰ ਹਫਤਾ ਲਾ ਆਣਗੇ, ਪਰ ਦੇਰ ਸਵੇਰ ਕਦੋਂ ਤਾਈਂ ਖੈਰ ਮਨਾਣਗੇ। ਮੈਂ ਆ ਕਹਿ ਰਿਹਾ, ਅਗਰ ਸੱਚੇ ਪੜ੍ਹੇ ਲਿਖੇ ਹੈ, IRS ਹੈ, ਜਾ ਕੇ ਐਂਟੀਸਿਪੇਟਰੀ ਬੇਲ ਨਾਮ ਦੀ ਵੀ ਇੱਕ ਚੀਜ਼ ਹੁੰਦੀ ਹੈ, ਜਾ ਕੇ ਲੈ ਲੈਣ ਕੋਰਟ ਚੋਂ ਵੀ ਆਹ ਗਲਤ ਸਮਨ ਆ ਰਹੇ ਹੈ ਜੀ, ਆਹ ਇਹਦੇ ਬੇਸਿਸ ਤੇ ਮੈਨੂੰ ਐਂਟੀਸਿਪੇਟਰੀ ਬੇਲ ਦਿੱਤੀ ਜਾਵੇ, ਦੇ ਦੇਣਗੇ। ਕਿ ਉਹਨਾਂ ਨੇ ਕੋਈ ਮਹਿਕਮਾ ਹੀ ਨਹੀਂ ਰੱਖਿਆ ਵੀ ਮਾਲ ਖਾਣ ਨੂੰ, ਉਹ ਪੋਜੀਸ਼ਨ ਉਹੀ ਆ ਗਈ ਵੀ ਡੰਡੇ ਖਾਣ ਨੂੰ ਬਾਂਦਰੀ ਤੇ ਮਾਲ ਖਾਣ, ਡੰਡੇ ਖਾਣ ਨੂੰ ਰਿੱਛ, ਮਾਲ ਖਾਣ ਨੂੰ ਬਾਂਦਰੀ। ਕੇਜਰੀਵਾਲ ਸਾਹਿਬ ਦੱਸਣ ਸਾਹਿਬ, ਉਹ ਖਹਿਰਾ ਜੀ ਨੂੰ ਕਿਉਂ ਅੰਦਰ ਫੜ ਕੇ ਰੱਖਣ ਜੇ ਉਹਨਾਂ ਵਾਸਤੇ ਕਾਨੂੰਨ ਆ? ਤਾਂ ਉਹੀ ਕਹਿ ਰਹੇ ਸਭ, ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਹੈ। ਉਹ ਖਹਿਰਾ ਸਾਹਿਬ ਤੇ ਵੀ ਲਾਗੂ ਹੁੰਦਾ, ਸਿਸੋਦੀਆ ਜੀ ਤੇ ਵੀ ਲਾਗੂ ਹੁੰਦਾ, ਸੰਜੇ ਸਿੰਘ ਤੇ ਵੀ ਲਾਗੂ ਹੁੰਦਾ ਤੇ ਇਹਨਾਂ ਦੇ ਪਹਿਲਾਂ ਵਿਜੇਂਦਰ ਜੈਨ ਜੀ ਬੈਠੇ ਸੀ, ਉਹਨਾਂ ਤੇ ਵੀ ਲਾਗੂ ਹੁੰਦਾ ਤੇ ਹੁਣ ਕੇਜਰੀਵਾਲ ਸਾਹਿਬ ਤੇ ਵੀ ਉਹੀ ਲਾਗੂ ਹੋਊਗਾ। ਦਿਨਾਂ ਦੀ ਗੱਲ ਹੈ, ਕਿੱਥੇ ਤਾਈਂ ਭੱਜਦੇ ਆ। ਜਿਹੜੇ ਆਏ ਸੀ ਨਾ ਭਾਗ ਮਿਲਖਾ ਭਾਗ, ਮੈਂ ਕਹੂੰਗਾ ਭਾਗ ਕੇਜਰੀਵਾਲ ਸਾਹਿਬ ਭਾਗ। ਤਾਂ ਦੇਣ ਵੀ ਉਹ ਭੱਜ ਕਿਉਂ ਗਏ ਜਦੋਂ ਕੇਜਰੀਵਾਲ ਸਾਹਿਬ ਦੇ ਉੱਤੇ ਭੀੜ ਪਈ ਖੜੀ ਹੈ? ਕੇਜਰੀਵਾਲ ਸਾਹਿਬ ਨੂੰ ਖੁਦ ਸਾਰੀ ਉਹਨਾਂ ਦੇ ਮੰਤਰੀ ਕਹਿ ਰਹੇ ਵੀ ED ਰਾਤ ਨੂੰ ਚੱਕ ਕੇ ਲੈ ਜੂਗੀ, ਦਿਨੇ ਚੱਕ ਕੇ ਲੈ ਜੂਗੀ। ਫਿਰ ਭਗਵੰਤ ਮਾਨ ਜੀ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀਗਾ। ਮੈਨੂੰ ਇਹ ਫੇਰ ਆ ਰਿਹਾ, ਮੈਨੂੰ ਸ਼ੱਕ ਹੋਣ ਲੱਗਿਆ ਵੀ ਪੰਜਾਬੀਅਤ ਜਮਾਂ ਹੀ ਖਤਮ ਹੋ ਗਈ ਕਿ ਮੁੱਖ ਮੰਤਰੀ ਸਾਹਿਬ ਦੇ ਅੰਦਰ, ਵੀ ਪੰਜਾਬ ਦੀ ਤਾਂ ਪਛਾਣ ਹੈ ਵੀ ਅਸੀਂ ਮਾੜੇ ਟਾਈਮ ਦੇ ਵਿੱਚ ਬੰਦਿਆਂ ਆਪਣੇ ਸਾਥੀਆਂ ਦਾ ਸਾਥ ਨਹੀਂ। 2024 ਦਾ ਲੋਕ ਸਭਾ ਇਲੈਕਸ਼ਨ ਨੂੰ ਲੈ ਕੇ, BJP ਦੀ ਤਿਆਰੀਆਂ ਨੂੰ ਲੈ ਕੇ ਸਾਰੇ ਸਾਥੀਆਂ ਨਾਲ ਸਾਡੇ ਸੀਨੀਅਰ ਲੀਡਰਸ਼ਿਪ ਦੇ ਵਿਚਾਰ, ਉਹਨਾਂ ਦੇ ਜੋ ਸੁਝਾਅ ਸੀਗੇ, ਕਿਸ ਤਰ੍ਹਾਂ ਇਸ ਇਲੈਕਸ਼ਨ ਨੂੰ ਦੁਬਾਰਾ, ਕਿਉਂਕਿ ਮੇਨ ਜਿਹੜਾ ਮਕਸਦ ਹੈ ਦੇਸ਼ ਦੀ ਵਿਕਾਸ ਦੀ ਤਰੱਕੀ, ਦੇਸ਼ ਦੇ ਅੰਦਰ ਜਿਸ ਤਰ੍ਹਾਂ ਇੰਟਰਨੈਸ਼ਨਲ ਲੈਵਲ ਦੇ ਉੱਤੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਲੀਡਰਸ਼ਿਪ ਦੇ ਤਹਿਤ ਹਿੰਦੁਸਤਾਨ ਨੇ ਪੁਲਾਂਘਾਂ ਮਾਰ ਕੇ ਅੱਜ ਦੁਨੀਆ ਦੇ ਅੰਦਰ ਪਛਾਣ ਬਣੀ ਹੈ, ਚੰਦਰਮਾ ਤਾਈਂ ਜੇ ਹਿੰਦੁਸਤਾਨ ਦਾ ਝੰਡਾ ਫਹਿਰਾ ਰਿਹਾ ਹੈ, ਉਸ ਵਿਕਾਸ ਦੀ ਗਤੀ ਨੂੰ ਬਣਾਏ ਰੱਖਣ ਵਾਸਤੇ ਕਿਸ ਤਰ੍ਹਾਂ ਤੀਜੀ ਵਾਰੀ ਦੇਸ਼ ਦੇ ਅੰਦਰ BJP ਦੀ, ਪ੍ਰਧਾਨ ਮੰਤਰੀ ਮੋਦੀ ਜੀ ਦੀ ਰਹਿਨੁਮਾਈ ਦੇ ਅੰਦਰ ਸਰਕਾਰ ਬਣੇ, ਉਸ ਨੂੰ ਲੈ ਕੇ ਅੱਜ ਬੜਾ ਡਿਟੇਲ ਪ੍ਰੋਗਰਾਮ ਸਾਰਿਆਂ ਨਾਲ ਸਾਂਝਾ ਕੀਤਾ ਹੈ, ਬਣਾਇਆ ਗਿਆ ਹੈ, ਉਹਨਾਂ ਦੇ ਸੁਝਾਅ ਲਏ ਗਏ ਹੈ, ਉਹਨੂੰ ਕਿਸ ਤਰ੍ਹਾਂ ਇੰਪਲੀਮੈਂਟ ਕਰਨਾ ਹੈ, ਕਿਸ ਤਰ੍ਹਾਂ on a tentative time scale, ਅਗਰ ਪਿਛਲੀ ਵਾਰੀ ਜੇ ਮਈ ਦੇ ਮਹੀਨੇ 'ਚ 19 ਤਰੀਕ ਦੇ ਕਰੀਬ ਵੋਟਾਂ ਪਈਆਂ ਸੀਗੀਆਂ, ਉਹਨੂੰ ਦੇਖ ਕੇ ਇੱਕ ਰਿਵਰਸ ਪਲੈਨਿੰਗ ਵੀ ਉਹਨੂੰ ਡੇਟ ਵਾਈਜ਼ ਕਿਸ ਤਰ੍ਹਾਂ ਪ੍ਰੋਗਰਾਮ ਜਿਹੜੇ ਕਰਨੇ ਹੈ, ਲੋਕਾਂ ਤਾਈਂ ਪਹੁੰਚਣਾ ਹੈ, ਕਿਸ ਤਰ੍ਹਾਂ ਲੋਕਾਂ ਤਾਈਂ ਜੋ ਬੀਜੇਪੀ ਸਰਕਾਰ ਨੇ ਕੇਂਦਰ ਸਰਕਾਰ ਦੀਆਂ ਸਕੀਮਸ ਹੈਗੀਆਂ, ਉਹ ਲੋਕਾਂ ਤਾਈਂ ਲੈ ਕੇ ਪਹੁੰਚਾਈਆਂ ਜਾ ਸਕਣ। ਜੋ ਮੇਨ ਮੋਟਿਵ ਜਿਹਦੇ ਨਾਲ ਪ੍ਰਧਾਨ ਮੰਤਰੀ ਜੀ ਨੇ, ਜਿਹਨਾਂ ਉਹਨਾਂ ਦਾ ਟਾਰਗੇਟ ਸੀਗਾ ਵੀ ਸਭ ਤੋਂ ਜਿਹੜਾ ਗਰੀਬ ਪਿਛੜਾ ਆਦਮੀ ਲਾਈਨ ਦੇ ਵਿੱਚ ਅਖੀਰ 'ਚ ਖੜਾ ਹੈ, ਉਹਨੂੰ ਕਿਸ ਤਰ੍ਹਾਂ ਸਰਕਾਰ ਮਦਦ ਕਰ ਸਕਦੀ ਹੈ, ਮਕਾਨ ਬਣਵਾ ਕੇ ਦੇਣ, ਚਾਹੇ ਟਾਇਲਟ ਬਣਾ ਕੇ ਦੇਣ ਵਾਸਤੇ, ਚਾਹੇ ਉਹਨੂੰ ਉਜਵਲਾ ਸਕੀਮ ਦੇ ਤਹਿਤ ਗੈਸ ਦੇਣ ਦਾ, ਚਾਹੇ ਉਹਨੂੰ ਪਾਣੀ ਦਾ ਕਨੈਕਸ਼ਨ ਪਹੁੰਚਾਉਣ ਵਾਸਤੇ, ਚਾਹੇ ਉਹਨੂੰ ਮਾਲੀ ਸਹਾਇਤਾ ਦੇਣ ਵਾਸਤੇ, ਚਾਹੇ ਉਹਨੂੰ ਅਗਲੇ 5 ਸਾਲਾਂ ਤਾਈਂ ਫਰੀ ਅਨਾਜ ਦੇਣ ਉਸ ਤਾਈਂ ਪਹੁੰਚਾਇਆ ਜਾ ਸਕੇ। ਇਹ ਸਾਰੀ ਸਕੀਮਸ ਨੂੰ ਲੋਕਾਂ ਤਾਈਂ ਕਿਵੇਂ ਪਹੁੰਚਾਇਆ ਜਾਵੇ, ਉਹਨੂੰ ਮੱਦੇਨਜ਼ਰ ਅੱਜ ਸਾਰਾ ਡਿਟੇਲਡ ਪਲਾਨ ਇੱਥੇ ਬਣਾਇਆ ਗਿਆ ਤੇ ਇਹਨੂੰ ਲੈ ਕੇ ਅੱਜ ਸਾਰੀ ਡਿਸਕਸ਼ਨਸ ਹੋਈਆਂ।
ਜਾਖੜ ਸਾਹਿਬ, ਇੱਕ ਪਾਸੇ ਆਮ ਆਦਮੀ ਪਾਰਟੀ ਤੇ ਕਾਂਗਰਸ ਇਕੱਠੀਆਂ ਹੋਣ ਜਾ ਰਹੀਆਂ ਨੇ, ਕੀ ਤੁਹਾਡੀ ਕੀ ਤਿਆਰੀ ਹੈ? ਇਕੱਲਿਆਂ ਚੋਣ ਮੈਦਾਨ 'ਚ ਜਾਓਗੇ ਜਾਂ ਫਿਰ ਕਿਸੇ ਅਲਾਇੰਸ ਨਾਲ ਤੁਸੀਂ ਜਾਓਗੇ?
ਸਾਡੀ ਪਲੈਨਿੰਗ 13 ਦੀ 13 ਸੀਟਸ ਵਾਸਤੇ ਇੱਥੇ ਅਸੀਂ ਕਰ ਰਹੇ ਹਾਂ ਸਾਹਿਬ। ਜਿਹੜਾ ਮੁੱਦਾ ਬਾਰ-ਬਾਰ ਮੈਂ ਤੁਹਾਨੂੰ ਦੱਸ ਰਿਹਾ, ਹਰੇਕ ਰੋਜ਼ ਆਹੀ ਗੱਲ ਆਂਦੀ ਹੈ, ਉਹ ਕੋਈ ਫੈਸਲਾ ਜਿਸ ਕਿਸਮ ਦਾ ਕਿਸੇ ਨਾਲ ਟਾਈ ਅਪ ਹੁੰਦਾ ਹੈ, ਪੋਲੀਟੀਕਲ ਅਰੇਂਜਮੈਂਟ ਕੋਈ ਹੁੰਦਾ ਹੈ, ਨਹੀਂ ਹੁੰਦਾ, ਉਹ ਫੈਸਲਾ ਚੰਡੀਗੜ੍ਹ ਵਾਲੀ ਮੀਟਿੰਗ 'ਚ ਨਹੀਂ ਹੋਣਾ। ਉਹ ਦਿੱਲੀ ਪਾਰਟੀ ਦੀ ਲੀਡਰਸ਼ਿਪ ਨੇ, ਪ੍ਰਧਾਨ ਮੰਤਰੀ ਮੋਦੀ ਜੀ ਨੇ, ਨੱਡਾ ਸਾਹਿਬ ਨੇ, ਅਮਿਤ ਸ਼ਾਹ ਜੀ ਨੇ ਬੈਠ ਕੇ ਲੈਣਾ।
ਸਰ, ਜਾਖੜ ਸਾਹਿਬ, ਤੁਸੀਂ ਕਿਹਾ ਕਿ ਉਹ ਉੱਥੇ ਪਲੈਨਿੰਗ ਜਿਹੜੇ ਜਾਣੀ ਗੱਲ ਹੋ ਗਈ ਹੈ, ਪਰ ਸੁਝਾਅ ਇੱਥੇ ਵੀ ਲੀਡਰਸ ਦੇ ਲਿੱਤੇ ਗਏ ਨੇ ਕਿ ਧਰਾਤਲ ਤੇ ਆਖਿਰਕਾਰ ਕੀ ਰਿਪੋਰਟ ਹੈਗੀ ਹੈ, ਉਸ ਦੇ ਉੱਤੇ ਵੀ ਅੱਜ ਕੁਝ ਚਰਚਾ ਹੋਈ ਹੈ ਇਸ ਨੂੰ ਲੈ ਕੇ?
ਦੇਖੋ, ਲੋਕ ਜਿਹੜੇ ਸਾਰੇ ਲੀਡਰ ਹੈ, ਲੋਕਾਂ 'ਚ ਵਿਚਰਦੇ ਹੈ, ਉਹਨਾਂ ਨੂੰ ਸਾਰੀ ਪੰਜਾਬ ਦੇ ਲੋਕਾਂ ਦੀ ਨਬਜ਼ ਪਤਾ ਹੈ, ਪੰਜਾਬ ਦੇ ਹਾਲਾਤ ਪਤਾ ਹੈ, ਪੰਜਾਬ ਦਾ ਭਾਈਚਾਰਕ ਸਾਂਝ ਨੂੰ ਸਾਹਮਣੇ ਰੱਖ ਕੇ ਸਾਰਿਆਂ ਦੇ ਵਿਚਾਰ ਸਭ ਨੂੰ ਪਤਾ ਹੈ, ਪਰ ਉਹ ਵਿਚਾਰ ਇੱਥੇ ਤਾਈਂ ਸੀਮਿਤ ਹੈ ਸਾਹਿਬ। ਜਦੋਂ ਕੇਂਦਰ ਦੇ ਅੰਦਰ ਸਾਡੇ ਤੋਂ ਪਾਰਟੀ ਦੇ ਲੀਡਰਸ਼ਿਪ ਦੇ ਤੇ ਪੰਜਾਬ ਦੇ ਲੋਕਾਂ ਦੀ ਗੱਲ ਪੁੱਛਣਗੇ, ਉਦੋਂ ਉਹ ਸਾਰਿਆਂ ਨੂੰ ਕੋਲੇਟ ਕਰਕੇ ਅਸੀਂ ਉੱਥੇ ਕਨਵੇ ਕਰ ਦਿਆਂਗੇ। ਅਜੇ ਤਾਈਂ ਕਿਸੇ ਕਿਸਮ ਦੀ ਕੋਈ ਗੱਲ ਉੱਥੇ ਨਹੀਂ ਹੋਈ।
ਜਾਖੜ ਸਾਹਿਬ, ਅਰਵਿੰਦ ਕੇਜਰੀਵਾਲ ਅੱਜ ਪੀਸੀ ਕਰਦੇ ਨੇ, ਉਹ ਕਹਿੰਦੇ ਨੇ ਕਿ ਭਾਜਪਾ ਜਾਣਬੁੱਝ ਕੇ ED ਦੇ ਜ਼ਰੀਏ ਮੇਰੀ ਲੋਕ ਸਭਾ ਚੋਣ ਤੋਂ ਪਹਿਲਾਂ ਗ੍ਰਿਫਤਾਰੀ ਕਰਨਾ ਚਾਹੁੰਦੀ।
ਦੇਖੋ, ਆਹੀ ਸਵਾਲ ਕੇਜਰੀਵਾਲ ਸਾਹਿਬ ਨੂੰ ਜਾਂ ਭਗਵੰਤ ਮਾਨ ਜੀ ਨੂੰ ਪੰਜਾਬ ਦੇ ਬਹੁਤ ਸਾਰੇ ਲੀਡਰ ਵੀ ਪੁੱਛ ਸਕਦੇ ਆ। ਆਹ ਤਾਂ ਨਹੀਂ ਹੋ ਸਕਦਾ ਵੀ ਇੱਥੇ ਕਰਪਸ਼ਨ ਦਾ ਟੀਕਾ ਕੋਈ ਹੋਰ ਲੱਗੇ ਪੰਜਾਬ ਦੇ ਅੰਦਰ ਤੇ ਦਿੱਲੀ ਵਾਲਿਆਂ ਦਾ ਟੀਕਾ ਕੋਈ ਹੋਰ ਹੈ। ਜਿਹੜੇ ਵਾਇਰਸ ਦੀ ਬਿਮਾਰੀ ਹੈ ਸਾਹਿਬ ਕਰਪਸ਼ਨ ਵਾਲੀ, ਉਹ ਤਾਂ ਕਿਸੇ ਨੂੰ ਲੱਗ ਸਕਦੀ ਹੈ, ਉਹਦਾ ਇਲਾਜ ਤਾਂ ਉਸ ਨਾਲ ਹੀ ਹੋਣਾ, ਵੈਕਸੀਨ ਨਾਲ ਹੀ ਹੋਣਾ ਸਾਹਿਬ। ਆਹ ਵੈਕਸੀਨ ਉੱਥੇ ED ਲਾ ਰਹੀ ਹੈ ਤੇ ਚਾਹੇ ਵਿਪਾਸਨਾ ਕਰ ਲੈਣ, ਪਰ ਇੱਕ ਗੱਲ ਹੈ, ਵਿਪਾਸਨਾ ਕਰਨ ਵਾਲੇ ਤੋਂ ਕੋਈ ਪਰਵਾਹ ਹੋਣੀ ਨਹੀਂ ਚਾਹੀਦੀ। ਦੇਖੋ, ਉਹਨਾਂ ਨੇ ਤਿਆਰੀ ਕਰੀ ਬੈਠੇ ਹੈ, ਕਿਉਂਕਿ ਚੋਰ ਦੇ ਮਨ ਦੇ ਅੰਦਰ ਕਿਤੇ ਨਾ ਕਿਤੇ ਸ਼ੰਕਾ ਹੁੰਦੀ ਹੈ ਵੀ ਟਾਈਮ ਹੀ ਜਾ ਰਿਹਾ, ਅੱਜ ਨਹੀਂ ਤਾਂ ਕੱਲ।
ਵਿਪਾਸਨਾ ਹਫਤਾ ਕਰ ਲਈ, ਹੋਰ ਹਫਤਾ ਲਾ ਆਣਗੇ, ਪਰ ਦੇਰ ਸਵੇਰ ਕਦੋਂ ਤਾਈਂ ਖੈਰ ਮਨਾਣਗੇ? ਮੈਂ ਆ ਕਹਿ ਰਿਹਾ, ਅਗਰ ਸੱਚੇ ਸੁੱਚੇ ਹੈ ਤੇ ਉਹਨਾਂ ਨੂੰ ਈਡੀ ਤੋਂ ਡਰਨ ਦੀ ਜ਼ਰੂਰਤ ਨਹੀਂ, ਜਾ ਕੇ ਪੇਸ਼ ਹੋ ਜਾਣ। ਕਿਉਂ ਆਪ ਹੀ ਕਹਿੰਦੇ ਸੀਗੇ ਵੀ ਕਰਪਟ ਆਦਮੀ को अगर नहीं है तो जाके बात करने में क्या एतराज है। ਅੱਜ ਉਹ ਨਏ ਕਾਨੂੰਨ ਬਣਾ ਰਹੇ। ਸੋ ਮੈਂ ਸਮਝਦਾ ਆਹ ਨਹੀਂ ਹੋ ਸਕਦਾ ਵੀ ਕਾਨੂੰਨ ਕੇਜਰੀਵਾਲ ਸਾਹਿਬ ਵਾਸਤੇ ਕੋਈ ਹੋਰ ਹੋਵੇ ਤੇ ਪੰਜਾਬ ਦੇ ਲੀਡਰਸ਼ਿਪ ਦੇ ਅੰਦਰ ਕੁਝ ਹੋਰ ਹੋਣ।
ਜਾਖੜ ਸਾਹਿਬ, ਉਹ ਕਹਿੰਦੇ ਵੀ ਜਿਹੜੇ ਸੰਮਨ ਜਾਰੀ ਕੀਤੇ ਉਹ ਇਲੀਗਲ ਨੇ। ਈਡੀ ਕਹਿੰਦੇ ਵੀ ਮੈਂ ਆਪਣੇ ਵਕੀਲਾਂ ਤੋਂ ਵੀ ਪੁੱਛਗਿੱਛ ਕੀਤੀ, ਉਹ ਕਹਿ ਰਹੇ ਗੈਰ ਕਾਨੂੰਨੀ ਸੰਮਨ ਹੈਗੇ ਆ, ਜਦੋਂ ਸੱਚੀ ਆਉਣਗੇ ਫਿਰ ਮੈਂ ਚਲਾ ਜਾਊਂਗਾ।
ਦੇਖੋ, ਉਹ ਜਿਹੜੇ ਆ ਉਹ ਹੀ ਕੈਨੋਟ ਬੀ ਦਾ ਜੱਜ। ਚੋਰ ਕਦੇ ਵੀ ਆਪਣੇ ਆਪ ਨੂੰ ਚੋਰ ਨਹੀਂ ਕਹਿੰਦਾ ਹੁੰਦਾ। No, I am not claiming ਉਹਨਾਂ ਨੇ ਕੀਤਾ ਕਿ ਨਹੀਂ ਕੀਤਾ, ਪਰ ਅਗਰ ਉਹ ਇੱਥੇ ਇੰਨੇ ਸੱਚੇ ਹੈ ਤੇ ਮੇਰੇ ਤੋਂ ਤਾਂ ਜ਼ਿਆਦਾ ਸਿਆਣੇ ਹੈ, ਪੜ੍ਹੇ ਲਿਖੇ ਹੈ, ਆਈਆਰਐਸ ਹੈ, ਜਾ ਕੇ ਐਂਟੀਸਿਪੇਟਰੀ ਬੇਲ ਨਾਮ ਦੀ ਵੀ ਇੱਕ ਚੀਜ਼ ਹੁੰਦੀ ਹੈ, ਜਾ ਕੇ ਲੈ ਲੈਣ ਕੋਰਟ ਚੋਂ ਵੀ ਆਹ ਗਲਤ ਸਮਨ ਆ ਰਹੇ ਹੈ ਜੀ, ਆਹ ਇਹਦੇ ਬੇਸਿਸ ਤੇ ਮੈਨੂੰ ਐਂਟੀਸਿਪੇਟਰੀ ਬੇਲ ਦਿੱਤੀ ਜਾਵੇ, ਦੇ ਦੇਣਗੇ। ਦੇਖੋ, ਬੇਲ ਮਿਲਣੀ ਨਹੀਂ, ਉਹਨਾਂ ਨੂੰ ਪਤਾ ਕਿਉਂ ਨਹੀਂ ਮਿਲਣੀ, ਕਿਉਂਕਿ ਸੁਪਰੀਮ ਕੋਰਟ ਤੋਂ ਵੱਡੀ ਕੋਈ ਕੋਰਟ ਹੈ ਨਹੀਂ ਹਿੰਦੁਸਤਾਨ ਦੇ ਅੰਦਰ। ਸੁਪਰੀਮ ਕੋਰਟ ਹੈ, ਉਹਦੇ ਵਿੱਚ ਸਿਸੋਦੀਆ ਸਾਹਿਬ ਗਏ ਸੀਗੇ, ਸੰਜੇ ਸਿੰਘ ਵੀ ਗਏ ਸੀਗੇ ਵੀ ਸਾਨੂੰ ਬੇਲ ਦੇ ਦਿੱਤੀ ਜਾਵੇ। ਉਹਨਾਂ ਨੇ ਕੀ ਕਿਹਾ? ਪਹਿਲਾਂ ਤਾਂ ਉਹਨਾਂ ਨੇ ਕਿਹਾ ਵੀ ਮਨੀ ਟ੍ਰੇਲ ਐਸਟੈਬਲਿਸ਼ ਕਰੋ, ਪੈਸਾ ਕਿਹਨੇ ਲਿਆ, ਕਿੱਥੋਂ ਆਇਆ। ਈਡੀ ਨੂੰ ਪੁੱਛਿਆ, ਈਡੀ ਨੇ ਜਾ ਕੇ ਕਾਗਜ਼ ਰੱਖਤੇ। ਉਹਦੇ ਬਾਅਦ ਸੁਪਰੀਮ ਕੋਰਟ ਨੇ ਕੀ ਕਿਹਾ? ਆਹ ਧਿਆਨ ਕਰਨ ਵਾਲੀ ਗੱਲ, ਸੁਪਰੀਮ ਕੋਰਟ ਨੇ ਕਿਹਾ ਵੀ ਬਿਲਕੁਲ ਮਨੀ ਟ੍ਰੇਲ ਐਸਟੈਬਲਿਸ਼ ਹੋ ਗਈ, ਹੁਣ ਕੋਈ ਬੇਲ ਬੂਲ 8 ਮਹੀਨੇ ਤੇ ਨਹੀਂ ਅਸੀਂ ਕੰਸੀਡਰ ਕਰਨੀ। 8 ਮਹੀਨੇ ਦੇ ਅੰਦਰ ਅੰਦਰ, ਕਿਉਂਕਿ ਇਹ ਇੱਕ ਡਿਪਟੀ ਚੀਫ ਮਿਨਿਸਟਰ ਹੈ, ਇੱਕ ਮੈਂਬਰ ਪਾਰਲੀਮੈਂਟ ਹੈ, ਤੇ ਆਹ ਮਸਲਾ 8 ਮਹੀਨੇ ਦੇ ਅੰਦਰ ਫਾਈਨਲਾਈਜ਼ ਕੀਤਾ ਜਾਵੇ। ਸਜ਼ਾ ਹੋਣੀ ਹੈ ਸਜ਼ਾ ਹੋਵੇ, ਛੱਡਣਾ ਹੈ ਛੱਡੋ। ਤੇ ਆਹ ਕਾਨੂੰਨ ਉਹਨਾਂ ਤੇ ਲਾਗੂ ਹੋਊਗਾ ਜਿਹੜਾ ਆ ਤਾਂ ਹੈ ਨਹੀਂ ਵੀ ਸਿਸੋਦੀਆ ਜੀ ਨੇ ਕੋਈ ਆਪਣੀ ਪਾਲਿਸੀ ਬਣਾਈ ਸੀ। ਅਗਰ ਮੁੱਖ ਮੰਤਰੀ ਜੀ ਬਹੁਤ ਸਿਆਣੇ ਐ, ਇਸ ਕਰਕੇ ਉਹਨਾਂ ਨੇ ਕੋਈ ਮਹਿਕਮਾ ਹੀ ਨਹੀਂ ਰੱਖਿਆ ਵੀ ਮਾਲ ਖਾਣ ਨੂੰ ਉਹ ਪੋਜੀਸ਼ਨ ਉਹ ਆ ਗਈ ਵੀ ਡੰਡੇ ਖਾਣ ਨੂੰ ਬਾਂਦਰੀ ਤੇ ਮਾਲ ਖਾਣ ਡੰਡੇ ਖਾਣ ਨੂੰ ਰਿੱਛ, ਮਾਲ ਖਾਣ ਨੂੰ ਬਾਂਦਰੀ।
ਜਾਖੜ ਸਾਹਿਬ, ਇੱਕ ਅੱਜ ਖਹਿਰਾ ਸਾਹਿਬ ਦੀ ਜ਼ਮਾਨਤ ਹੋਈ ਸੀਗੀ, ਪਰ ਸਰਕਾਰ ਨੇ ਐਨ ਮੌਕੇ ਤੇ ਇੱਕ ਨਵਾਂ ਕੇਸ ਦਰਜ ਕਰਤਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਆ ਤਾਂ ਹੁਣ ਕੇਜਰੀਵਾਲ ਸਾਹਿਬ ਦੱਸਣ ਸਾਹਿਬ, ਉਹ ਖਹਿਰਾ ਜੀ ਨੂੰ ਕਿਉਂ ਅੰਦਰ ਫੜ ਕੇ ਰੱਖਣ ਚ ਉਹਨਾਂ ਵਾਸਤੇ ਕਾਨੂੰਨ ਅੱਡ। ਮੈਂ ਉਹੀ ਕਹਿ ਰਿਹਾ, ਸਭ ਕਾਨੂੰਨ ਸਾਰਿਆਂ ਵਾਸਤੇ ਇੱਕੋ ਹੀ ਹੈ। ਉਹ ਖਹਿਰਾ ਸਾਹਿਬ ਤੇ ਵੀ ਲਾਗੂ ਹੁੰਦਾ, ਸਿਸੋਦੀਆ ਜੀ ਤੇ ਵੀ ਲਾਗੂ ਹੁੰਦਾ, ਸੰਜੇ ਸਿੰਘ ਤੇ ਵੀ ਲਾਗੂ ਹੁੰਦਾ, ਤੇ ਇਹਨਾਂ ਦੇ ਪਹਿਲਾਂ ਵਿਜੇਂਦਰ ਜੈਨ ਜੀ ਬੈਠੇ ਸੀ ਉਹਨਾਂ ਤੇ ਵੀ ਲਾਗੂ ਹੁੰਦਾ, ਤੇ ਹੁਣ ਕੇਜਰੀਵਾਲ ਸਾਹਿਬ ਤੇ ਵੀ ਉਹੀ ਲਾਗੂ ਹੋਊਗਾ। ਦਿਨਾਂ ਦੀ ਗੱਲ ਹੈ, ਕਿੱਥੇ ਤਾਈਂ ਭੱਜਦੇ ਆ ਜਿਹੜੇ ਆਏ ਸੀ ਨਾ ਭਾਗ ਮਿਲਖਾ ਭਾਗ, ਤੇ ਮੈਂ ਕਹੂੰਗਾ ਬਾਲ ਭਾਗ ਕੇਜਰੀਵਾਲ ਸਾਹਿਬ ਭਾਗ, ਕਿੰਨੇ ਕੁ ਭੱਜਦੇ ਆ, ਫੜ ਲੈਣਗੇ।
ਜਾਖੜ ਸਾਹਿਬ, ਗੱਠ ਜੋੜ ਦੀ ਗੱਲ ਕਰਦੇ ਆ।
ਹੋਰ ਦਾਅਵਾ ਉਹਨਾਂ ਨੇ।
ਇੱਕ ਮਿੰਟ, ਮੈਂ ਉਸ ਤੋਂ ਪਹਿਲਾਂ ਦੱਸ ਦਿਆਂ, ਭਾਗ ਵਾਲੀ ਗੱਲ ਹੈ। ਕੇਜਰੀਵਾਲ ਸਾਹਿਬ ਤਾਂ ਜੋ ਭੱਜਣ ਨੂੰ ਚਾਹੇ ਈਡੀ ਵਾਲੇ ਭਾਲ ਲੈਣਗੇ। ਮੈਂ ਅੱਜ ਤਾਈਂ ਮੈਂ ਤੁਹਾਡੇ ਰਾਹੀਂ ਇੱਕ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਨੂੰ, ਕਿਉਂਕਿ ਅੱਜ ਟਵੀਟ ਵੀ ਆਇਆ ਉਹਨਾਂ ਦਾ ਉੱਥੋਂ। ਮੈਂ ਤਾਂ ਕਿਹਾ ਸੀ ਵੀ ਸ਼ਾਇਦ 4 ਦਿਨ ਅਗਿਆਤਵਾਸ 'ਚ ਬੈਠੇ ਹੈ, ਉਹਨਾਂ ਨੇ ਅੱਜ ਫੇਰ ਟਵੀਟ ਪਾਈ ਹੈ, ਫਿਰ ਉਹ ਦੱਸ ਤਾਂ ਦੇਣ ਵੀ ਉਹ ਭੱਜ ਕਿਉਂ ਗਏ ਜਦੋਂ ਕੇਜਰੀਵਾਲ ਸਾਹਿਬ ਦੇ ਉੱਤੇ ਭੀੜ ਪਈ ਖੜੀ ਹੈ।
ਕੇਜਰੀਵਾਲ ਸਾਹਿਬ ਨੂੰ ਖੁਦ ਸਾਰੀ ਉਹਨਾਂ ਦੇ ਮੰਤਰੀ ਕਹਿ ਰਹੇ ਵੀ ED ਰਾਤ ਨੂੰ ਚੱਕ ਕੇ ਲੈ ਜੂਗੀ, ਦਿਨੇ ਚੱਕ ਕੇ ਲੈ ਜੂਗੀ, ਫਿਰ ਭਗਵੰਤ ਮਾਨ ਜੀ ਨੂੰ ਉਹਨਾਂ ਦੇ ਨਾਲ ਖੜਨਾ ਚਾਹੀਦਾ ਸੀਗਾ। ਮੈਨੂੰ ਇਹ ਫੇਰ ਆ ਰਿਹਾ, ਮੈਨੂੰ ਸ਼ੱਕ ਹੋਣ ਲੱਗਿਆ ਵੀ ਪੰਜਾਬੀਅਤ ਜਮਾਂ ਹੀ ਖਤਮ ਹੋ ਗਈ ਕਿ ਮੁੱਖ ਮੰਤਰੀ ਸਾਹਿਬ ਦੇ ਅੰਦਰ, ਵੀ ਪੰਜਾਬ ਦੀ ਤਾਂ ਪਛਾਣ ਹੈ ਵੀ ਅਸੀਂ ਮਾੜੇ ਟਾਈਮ ਦੇ ਵਿੱਚ ਬੰਦਿਆਂ ਆਪਣੇ ਸਾਥੀਆਂ ਦਾ ਸਾਥ ਨਹੀਂ ਛੱਡਦੇ। ਜੇ ਗੁਲਛੱਰੇ ਉਡਾਏ ਹੈ, ਇੱਥੇ ਪ੍ਰਾਈਵੇਟ ਜੈਟਾਂ 'ਚ ਚੜ੍ਹੇ ਫਿਰੇ ਹੈ, ਤਾਂ ਉਹ ਕੇਜਰੀਵਾਲ ਨੇ ਦਿੱਤਾ ਮੌਕਾ। ਤੇ ਅੱਜ ਕੇਜਰੀਵਾਲ ਸਾਹਿਬ ਨੂੰ ਲੋੜ ਹੈ ਤੇ ਜਿਹੜੇ ਕਹਿੰਦੇ ਸੀ ਮਰਾਂਗੇ ਨਾਲ ਤੇਰੇ, ਛੱਡ ਕੇ ਮੈਦਾਨ ਭੱਜ ਗਏ, ਉਹ ਦੱਸਣ।
ਰਾਜਾ ਵੜਿੰਗ ਦਾ ਇੱਕ ਬਿਆਨ ਆਉਂਦਾ ਜੀ ਅੱਜ ਗੱਠਜੋੜ ਨੂੰ ਲੈ ਕੇ, ਉਹ ਕਹਿੰਦੇ ਸੀ 13 ਦੀ 13 ਸੀਟਾਂ ਤੇ ਲੜਾਂਗੇ, ਕੋਈ ਗੱਠਜੋੜ ਦੀ ਨਾਂ ਦੀ ਗੱਲ ਨਹੀਂ, ਸਾਨੂੰ ਹਾਈ ਕਮਾਂਡ ਨੇ ਕਿਹਾ ਕਿ 13 ਸੀਟਾਂ ਤੇ ਹੀ ਲੜੋ।
ਚਲੋ ਉਹ ਲੜਨ ਸਾਹਿਬ, ਪਰ ਮੇਰਾ ਮੰਨਣਾ ਹੈ ਵੀ हाथी के दांत खाने के और दिखाने के और। ਕੇਜਰੀਵਾਲ ਸਾਹਿਬ ਵੀ ਆ ਕਹਿ ਰਹੇ, ਭਗਵੰਤ ਮਾਨ ਜੀ ਇੱਕ ਪਾਸੇ ਤੇ ਕਹਿ ਰਹੇ एक थी ਕਾਂਗਰਸ, ਦੂਜੇ ਪਾਸੇ ਕਹਿੰਦੇ ਆ ਵੀ ਕਨਸਟੀਟਿਊਸ਼ਨ ਕੇ ਲਈ ਲੜਾਈ ਲੜ ਰਹੇ ਹੈ। ਇਹ ਸਾਰੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ ਸਾਹਿਬ। ਗੁੰਮਰਾਹ ਕੁਨ ਬਿਆਨ ਸਾਰਿਆਂ ਦੇ ਆ ਰਹੇ ਹੈ। ਅਰੇਂਜਮੈਂਟ ਉਹਨਾਂ ਦਾ ਹੋਇਆ ਹੋਇਆ। ਜੇ ਅਰੇਂਜਮੈਂਟ ਨਹੀਂ ਹੋਇਆ ਤਾਂ ਹੁਣ ਤਾਂ ਹੀ ਕਰਪਸ਼ਨ ਵਾਲੇ ਟੀਕੇ ਸਾਰਿਆਂ ਦੇ ਲੱਗੇ ਹੋਣੇ ਸੀ।
ਤੁਹਾਡੇ ਲਈ ਚੈਲੰਜ ਹੈ ਕਾਂਗਰਸ ਤੇ ਆਮ ਆਦਮੀ ਪਾਰਟੀ ਇਕੱਠੀ ਹੁੰਦੀ?
ਮੈਂ ਅੱਜ ਤਾਈਂ ਸਾਹਿਬ, ਮੈਂ ਇਲੈਕਸ਼ਨ ਲੜਦਿਆਂ ਨੂੰ ਕਹਿੰਦੇ ਨਾ, ਘੋੜੀ ਚੜ੍ਹੇ ਤਾਂ ਨਹੀਂ ਬਰਾਤ, ਮੈਂ ਘੋੜੀ ਚੜ੍ਹੇ ਤੇ ਬਰਾਤਾਂ ਚੜ੍ਹਦੀਆਂ ਬਹੁਤ ਦੇਖੀਆਂ। ਮੈਂ ਇਲੈਕਸ਼ਨ ਪਿਛਲੇ 50 ਸਾਲ, ਮੈਂ ਤਾਂ ਅੱਜ ਤਾਈਂ ਕੋਈ ਸੌਖਾ ਇਲੈਕਸ਼ਨ ਦੇਖਿਆ ਨਹੀਂ। ਸਾਹਮਣੇ ਪਰਛਾਈ ਖੜੀ ਹੋ ਜੇ ਕਿਸੇ ਦੇ, ਇਲੈਕਸ਼ਨ ਫਿਰ ਵੀ ਬਣਦਾ ਸਾਹਿਬ। ਇਲੈਕਸ਼ਨ ਨੂੰ ਇਲੈਕਸ਼ਨ ਦੇ ਹਿਸਾਬ ਨਾਲ ਲੜਾਂਗੇ
ਦੇ ਖਿਲਾਫ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਫਿਰ ਤੋਂ ਜਿਹੜੇ ਇਕੱਠੀਆਂ ਹੋਈਆਂ ਤੇ ਕੇਂਦਰ ਨੂੰ ਘੇਰਨ ਦੇ ਲਈ 13 ਤਰੀਕ ਦਾ ਐਲਾਨ ਕੀਤਾ ਗਿਆ ਹੈ। ਕੀ ਲੱਗਦਾ ਹੈ ਲੋਕ ਸਭਾ ਚੋਣਾਂ ਦੇ ਵਿੱਚ ਕੋਈ ਫਰਕ ਪਏਗਾ?
ਦੇਖੋ ਸਾਹਿਬ, ਉਹਨਾਂ ਦੀ ਜੋ ਵੀ ਮੰਗਾਂ ਹੈ, ਜਿਸ ਤਰ੍ਹਾਂ ਹੋਰ ਵੀ ਮੰਗਾਂ ਹੈ, ਸਾਰੀਆਂ ਐਡਰੈਸ ਕੇਂਦਰ ਸਰਕਾਰ ਆਪਣੇ ਤੌਰ ਤੇ ਕਰ ਰਹੀ ਹੈ। ਤੇ ਜਿਸ ਕਿਸਮ ਦੇ ਉਹਨਾਂ ਦੀ ਕੋਈ ਮੰਗ ਹੈ, ਜਿਹੜੀ ਕੋਈ ਜਿਹੜੇ ਜਿਹੜੇ ਹੈਗੇ ਮੰਗਾਂ, ਉਹਨਾਂ ਦੇ ਉੱਤੇ ਗੌਰ ਕਰਕੇ ਹਰੇਕ ਇਸ਼ੂ
ਪੰਜਾਬ ਭਾਜਪਾ ਵੱਲੋਂ ਕੋਈ ਰਾਬਤਾ ਕੀਤਾ ਜਾਏਗਾ ਕਿਸਾਨ ਜਥੇਬੰਦੀਆਂ ਨਾਲ?
ਚਲੋ, ਜੋ ਇਹ ਗੱਲਾਂ ਇੱਥੇ ਬੈਠ ਕੇ ਕੀ ਰਾਬਤਾ ਕੀਤਾ ਗਿਆ ਕਿ ਨਹੀਂ ਗਿਆ, ਪਰ ਪੰਜਾਬ ਦੀ ਬੀਜੇਪੀ, ਸੈਂਟਰ ਦੀ ਬੀਜੇਪੀ ਕਿਸਾਨੀ ਸਮੱਸਿਆ ਦੇ ਨਾਲ ਪੂਰੀ ਤਰ੍ਹਾਂ ਉਹਨਾਂ ਤੇ ਜਾਗਰੂਕ ਹੈ। ਇਸੇ ਨੂੰ ਲੈ ਕੇ ਅੱਜ ਜੇ ਤੁਸੀਂ ਦੇਖੋ, ਕੋਈ ਇਸ ਪਾਸੇ ਗੌਰ ਨਹੀਂ ਕਰਦਾ। ਅਨਲਿਮਟਿਡ ਐਮਐਸਪੀ ਅਗਰ ਕਿਤੇ ਲਾਗੂ ਹੁੰਦੀ ਹੈ ਤਾਂ ਸਿਰਫ ਹਿੰਦੁਸਤਾਨ ਦੇ ਅੰਦਰ ਦੋ ਸੂਬਿਆਂ ਦੇ ਅੰਦਰ, ਪੰਜਾਬ ਬੇਸਿਕਲੀ ਤੇ ਹਰਿਆਣੇ ਦੇ ਅੰਦਰ ਹੈ। ਐਤਕੀ ਘੱਟੋ ਘੱਟ 20% ਫਾਲਤੂ ਮੰਨ ਕੇ ਚੱਲੋ। ਪਿਛਲੀ ਵਾਰੀ ਕਰੀਬਨ 1 ਕਰੋੜ 80 ਲੱਖ ਟਨ ਝੋਨਾ ਖਰੀਦਿਆ ਗਿਆ ਸੀਗਾ, ਐਤਕੀ 2 ਕਰੋੜ 5 ਲੱਖ ਟਨ ਖਰੀਦਿਆ ਗਿਆ ਸਾਹਿਬ। ਇੱਕ ਵੀ ਪੈਸੇ ਦਾ ਕਿਤੇ ਕਿੱਥੇ 30,000 ਕਰੋੜਾਂ ਦਾ ਸੀ, ਐਤਕੀ 40,000 ਕਰੋੜ ਰੁਪਈਆ ਕਿਸਾਨਾਂ ਦੇ ਜੇਬਾਂ 'ਚ ਪਹੁੰਚ ਗਿਆ। ਉਹ ਕਿਹਦੀ ਬਦੌਲਤ ਆਇਆ? ਮੋਦੀ ਸਾਹਿਬ ਦੀ ਸਰਕਾਰ, ਬੀਜੇਪੀ ਦੀ ਸਰਕਾਰ ਦੇ ਜ਼ਰੀਏ ਹੈ। ਮੰਗਾਂ ਹੋਰ ਵੀ ਹੈ, ਹੋਰ ਵੀ ਇਸ਼ੂਜ਼ ਹੈ, ਪਰ ਉਹਦੇ ਵਿੱਚ ਸਾਰੇ ਦਾ ਸਾਰਾ ਜਿਹੜੇ ਹੈ ਕਹਿੰਦੇ ਸੀਗੇ ਆਮ ਆਦਮੀ ਪਾਰਟੀ ਵਾਲੇ ਵੀ ਅਸੀਂ ਆਲਟਰਨੇਟ ਜਿਹੜੀ ਕ੍ਰੌਪਸ ਹੈ, ਅਸੀਂ ਉੱਥੇ ਐਮਐਸਪੀ ਦੇਵਾਂਗੇ। ਤੁਹਾਡੇ ਸਾਹਮਣੇ ਮੂੰਗ ਦੇ ਉੱਤੇ ਕਿੰਨਾ ਦਿੱਤਾ ਹੈ। ਸਭ ਝੂਠ ਦਾ ਪੁਲਿੰਦਾ ਹੈ ਤੇ ਸਰਕਾਰ ਕਿਸਾਨਾਂ ਦੇ ਨਾਲ ਖੜੀ ਹੈ। ਕਿਸਾਨਾਂ ਵਾਸਤੇ ਹਰ ਸੰਭਵ ਪ੍ਰਯਾਸ ਜਿਹੜਾ ਕੀਤਾ ਜਾ ਰਿਹਾ। Thank you.